ਬੀਤੇ ਦਿਨ ਰੋਪੜ ਦੇ ਇੱਕ ਸਰਕਾਰੀ ਕਾਲਜ ਦਿਨ ਦਿਹਾੜੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਨਾਲ ਹੀ ਉਹਨਾਂ ਕੋਲੋਂ ਵੱਡੀ ਮਾਤਰਾ ਵਿੱਚ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਸ ਮੌਕੇ ਤੇ ਏਡੀਜੀਪੀ ਸ਼੍ਰੀ ਰੋਹਿਤ ਚੌਧਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੂਬੇ 'ਚ ਅਮਨ ਸ਼ਾਂਤੀ ਦੀ ਸਥਿਤੀ 'ਚ ਲਗਾਤਾਰ ਸੁਧਾਰ ਹੋ ਰਿਹਾ ਹੈ। ਨਾਲ ਹੀ ਸ਼੍ਰੀ ਚੌਧਰੀ ਨੇ ਇਹ ਵੀ ਦੱਸਿਆ ਕਿ ਦੋਸ਼ੀਆਂ ਨੂੰ ਫੜਨ ਵਾਲੇ ਮੁਲਾਜ਼ਮਾਂ ਨੂੰ ਨਗਦ ਇਨਾਮ ਤੇ ਪ੍ਰਸ਼ੰਸਾ ਪੱਤਰ ਵੀ ਦਿੱਤੇ ਗਏ ਨੇ।
ਇੱਥੇ ਕਾਲਜ ਦੇ ਵਿੱਚ ਆ ਕੇ ਗੋਲੀਆਂ ਚਲਾ ਕੇ ਚਲੇ ਗਏ ਸੀ। ਇੱਕ ਚਰਨਪ੍ਰੀਤ ਨਾਮ ਦਾ ਜਿਹੜਾ ਸਟੂਡੈਂਟ ਸੀ, ਉਹ ਜ਼ਖਮੀ ਹੋ ਗਿਆ ਸੀ। ਉਸ ਜਿਹੜੇ ਗੈਂਗ ਨੂੰ ਅਸੀਂ ਅੱਜ ਫੜ ਲਿਆ ਹੈ, ਉਹਨਾਂ ਦੇ ਜਿਹੜੇ ਮੇਨ ਦੋ ਦੋਸ਼ੀ ਸੀ, ਉਹਨਾਂ ਨੂੰ ਅਸੀਂ ਕਾਬੂ ਕਰ ਲਿਆ, ਪਲੱਸ ਉਹਨਾਂ ਦੇ ਕੋਲੋਂ ਅਸੀਂ ਉਹਨਾਂ ਦੇ ਜਿਹੜੇ ਯੂਜ਼ ਕੀਤੇ ਹੋਏ ਵੈਪਨਸ ਨੇ, ਉਹ ਵੀ ਰਿਕਵਰ ਕਰ ਲਏ ਨੇ।
ਸਪੋਕਸਮੈਨ ਟੀਵੀ ਦੇ ਲਈ ਰੋਪੜ ਤੋਂ ਸ਼ਮਸ਼ੇਰ ਬੱਗਾ ਦੀ ਰਿਪੋਰਟ।